ਸਾਹਿਬ ਸ੍ਰੀ ਗੁਰੂ ਅਰਜਨ ਦੇਵ ਸ਼ਹਿਨਸ਼ਾਹ ਨੂੰ ਚੰਦੂ ਦੇ ਹਵਾਲੇ ਕਰਕੇ ਆਪ ਕਸ਼ਮੀਰ ਦੇ ਦੌਰੇ ਉੱਤੇ ਚਲਾ ਗਿਆ। ਇਹ ਦੌਰਾ ਇੱਕ ਫਰੇਬੀ ਦੌਰਾ ਸੀ। ਭਾਵੇਂ ਗਰਮੀਆਂ ਦਾ ਪੱਜ ਲਾ ਕੇ ਤੁਰਿਆ, ਦਰਅਸਲ ਉਹ ਪੰਜਾਬ ਵਿੱਚ ਗੁਰੂ ਦੇ ਪਿਆਰਿਆਂ ਤੋਂ, ਸਾਈਂ ਮੀਆਂ ਮੀਰ ਵਰਗੇ ਫੱਕਰਾਂ ਤੋਂ ਮੂੰਹ ਲੁਕਾਉਣ ਲਈ ਦੌੜ ਉੱਠਿਆ। ਯਾਦ ਰੱਖੋ, ਰਾਜਨੀਤੀ ਔਰ ਧਰਮ ਦਾ ਕਿੰਨਾ ਫਰਕ ਹੈ। ਰਾਜਨੀਤਿਕ ਬੰਦਾ ਧਰਮ ਦਾ ਢੋਂਗ ਰਚ ਸਕਦਾ ਹੈ, ਲੇਕਿਨ ਉਹ ਧਰਮੀ ਬਣ ਨਹੀਂ ਸਕਦਾ। ਤੇ ਧਰਮੀ ਜੇ ਰਾਜਨੀਤੀ ਵਿੱਚ ਆ ਵੀ ਜਾਏ ਤਾਂ ਉਹ ਧਰਮ ਨੂੰ ਪਹਿਲ ਦੇਵੇਗਾ। ਅਜੇ ਥੋੜੇ ਦਿਨ ਹੋਏ ਨੇ, ਇਹੀ ਜਹਾਂਗੀਰ ਮੀਆਂ ਮੀਰ ਨੂੰ ਮਿਲਣ ਵਾਸਤੇ ਗਿਆ ਤੇ ਮੀਆਂ ਮੀਰ ਜੀ ਚਾਰ ਪਹਿਰ ਪਿੱਛੋਂ ਸ਼ਾਮਾਂ ਨੂੰ ਆਪਣੇ ਹੁਜਰੇ ਵਿੱਚੋਂ ਨਿਕਲ ਕੇ ਥੋੜਾ ਜਿਹਾ ਲੋਕਾਂ ਨਾਲ ਗੱਲਬਾਤ ਕਰਕੇ ਫਿਰ ਬੰਦਗੀ ਵਿੱਚ ਚਲੇ ਜਾਂਦੇ ਸਨ। ਇਹਨੇ ਐਸਾ ਢੋਂਗ ਰਚਿਆ ਕਿ ਚਾਰ ਪਹਿਰ ਕੜਕਦੀ ਧੁੱਪ ਵਿੱਚ ਛਤੜੀ ਦੇ ਥਾਵੇਂ ਬਹਿ ਕੇ ਕੱਟੀ ਤੇ ਲਾਹੌਰ ਦੇ ਲੋਕ ਅੱਛ ਅੱਛ ਕਰ ਉੱਠੇ ਕਿ ਨਵਾਂ ਬਾਦਸ਼ਾਹ, ਜਿਹਨੂੰ ਲੋਕ ਕਹਿੰਦੇ ਸੀ ਸ਼ਰਾਬ ਪੀਣ ਵਾਲਾ ਬਾਦਸ਼ਾਹ, ਉਹ ਤਾਂ ਫਕੀਰਾਂ ਦਾ ਇੰਨਾ ਪਿਆਰਾ ਹੈ ਕਿ ਇੱਕ ਫਕੀਰ ਨੂੰ ਮਿਲਣ ਲਈ ਉਸਨੇ ਚਾਰ ਪਹਿਰ ਗਰਮੀ ਵਿੱਚ ਗੁਜ਼ਾਰਤੇ, ਐਡਾ ਇਸਲਾਮੀ ਕੋਈ ਹੋਰ ਨਹੀਂ ਹੋ ਸਕਦਾ। ਤੇ ਜਦੋਂ ਉਸ ਫਕੀਰ ਦੀ ਗੱਲ ਮੰਨਣ ਦੀ ਵਾਰੀ ਆਈ, ਉਦੋਂ ਕੰਨ ਵਲੇਟ ਕੇ ਕਸ਼ਮੀਰ ਨੂੰ ਨਿਕਲ ਗਿਆ। ਪਤਾ ਹੈ ਕਿ ਗੁਰੂ ਅਰਜਨ ਦੇਵ ਦੀ ਸਿਫਾਰਿਸ਼ ਮੀਆਂ ਮੀਰ ਜ਼ਰੂਰ ਆਏਗਾ ਤੇ ਮੈਂ ਮੰਨਣੀ ਨਹੀਂ। ਸੋ ਰਾਜਨੀਤਿਕ ਬੰਦਾ ਧਰਮ ਨੂੰ ਵਰਤਦਾ ਹੈ, ਧਰਮ ਦੇ ਆਖੇ ਨਹੀਂ ਲੱਗਦਾ, ਧਰਮ ਦੀ ਗੱਲ ਸੁਣਨ ਲਈ ਤਿਆਰ ਨਹੀਂ। ਚੰਦੂ ਹਜ਼ੂਰ ਨੂੰ ਆਪਣੇ ਘਰ ਲੈ ਗਿਆ ਤੇ ਜਾਂਦਿਆਂ ਸਾਰ ਬਾਬਾ ਬਿਧੀ ਚੰਦ, ਭਾਈ ਪੈੜਾ, ਭਾਈ ਮੋਖਾ, ਬਾਬਾ ਲੰਗਾਹ ਜੀ, ਇਹਨਾਂ ਨੂੰ ਕਰਕੇ ਇੱਕ ਕਮਰੇ ਵਿੱਚ ਬੰਦ ਤੇ ਗੁਰੂ ਅਰਜਨ ਦੇਵ ਨਾਲ ਲਾਲ ਅੱਖਾਂ ਕਰਕੇ, ਭੈੜੀ ਵਦਾ ਕਰਕੇ, ਦੇਗ ਵੱਲੇ ਇਸ਼ਾਰਾ ਕਰਕੇ ਜਿਹਦੇ ਵਿੱਚ ਪਾਣੀ ਪਾ ਕੇ ਗੜਕ ਰਿਹਾ ਸੀ, ਕਹਿੰਦਾ, ਹੁਣ ਦੱਸ, ਮੇਰੀ ਲੜਕੀ ਦਾ ਰਿਸ਼ਤਾ ਪ੍ਰਵਾਨ ਕਰਨਾ ਹੈ ਕਿ ਉਬਲਦੀ ਦੇਗ ਵਿੱਚ ਬਹਿਣਾ ਹੈ? ਜੇ ਤੂੰ ਮੰਨਦਾ ਹੈ ਤਾਂ ਤੇਰਾ 2 ਲੱਖ ਜੁਰਮਾਨਾ ਮੈਂ ਤਾਰ ਦਵਾਂਗਾ, ਮੇਰੀ ਇੱਜ਼ਤ ਵੱਡੀ ਹੋ ਜਾਏਗੀ, ਦੋ ਕੁ ਅੱਖਰ ਮੁਹੰਮਦ ਸਾਹਿਬ ਦੇ ਨਾਮ ਦੇ ਗ੍ਰੰਥ ਵਿੱਚ ਪਾ ਦੇ, ਉਹ ਜਾਨ ਬਖਸ਼ੀ ਕਰਵਾ ਲਾ। ਤੇ ਚੇਤਾ ਈ ਨਾ, ਜਦੋਂ ਲਾਹੌਰ, ਅੰਮ੍ਰਿਤਸਰ ਤਖਤ ਉੱਤੇ ਬੈਠਾ ਮੈਨੂੰ ਵਲੀਆਂ ਕੁਵਲੀਆਂ ਗੱਲਾਂ ਦਾ ਜਵਾਬ ਦੇ ਕੇ ਭੇਜਦਾ ਸਾਂ। ਹੁਣ ਦੱਸ, ਇੱਥੋਂ ਛੁੱਟਣ ਵਾਲਾ ਕੋਈ ਥਾਂ ਨਹੀਂ, ਆਖਰ ਤੈਨੂੰ ਮੰਨਣਾ ਪਵੇਗਾ ਜਾਂ ਮਰਨਾ ਪਵੇਗਾ।
ਦੇਗ ਤਪਾ ਕੇ ਜਲਦੀ, ਚੰਦੂ ਫਿਰ ਬੋਲਿਆ ਜਲਦੀ, ਸੀ ਹੇਠਾਂ ਅਗਨੀ ਜਲਦੀ, ਨੈਣਾਂ ਚੋਂ ਡਿੱਗਣ ਚੰਗਿਆੜੇ ਜੀ, ਸਤਿਗੁਰ ਨੂੰ ਲਾਲੀਆਂ ਤਾੜੇ ਜੀ।
ਤੂੰ ਬਲਦੀ ਦੇਗ ਵਿੱਚ ਬਹਿਣਾ, ਸਿਰ ਦੇਣਾ ਕਿ ਜੱਗ ਤੇ ਰਹਿਣਾ, ਕਿ ਸਾਕ ਹਮਾਰਾ ਲੈਣਾ, ਜਾਂ ਡੋਲਾ ਮੇਰਾ ਮੰਨ ਲਵੋ, ਨਹੀਂ ਕੂਚ ਬਿਸਤਰਾ ਬੰਨ ਲਵੋ।
ਜਦ ਵੇਖ ਕੁਆਰੀ ਧੀ ਨੂੰ, ਅੱਗ ਲੱਗਦੀ ਏ ਮੇਰੇ ਜੀ ਨੂੰ, ਦੁੱਖ ਬੋਲ ਸੁਣਾ ਕਿੰਨੂੰ, ਕੋਈ ਹੋਰ ਨਾ ਲਵੇ ਸਗਾਹੀ ਨੂੰ, ਕੌਣ ਜਾਣੇ ਪੀੜ ਪਰਾਈ ਨੂੰ।
ਉਹ ਜਿਉਂਦਾ ਮੈਂ ਮਰਿਆ ਫਿਰਦਾ, ਜਿਉਂਦਾ ਮੈਂ ਮਰਿਆ ਫਿਰਦਾ, ਫਿਰਦਾ ਭਾਲਦਾ ਚਿਰਦਾ, ਚਿਰਦਾ ਹੀ ਮੱਚਦਾ ਹਿਰਦਾ, ਮੈਂ ਮੱਚਦਾ ਹਿਰਦਾ ਠਾਰ ਲਵਾਂ, ਫੜ ਤੈਨੂੰ ਹੱਥੀਂ ਮਾਰ ਲਵਾਂ।
ਦੀਵਾਨ ਲਗਾ ਕੇ ਬਹਿੰਦਾ ਸੀ ਕੂਕਰ ਮੈਨੂੰ ਕਹਿੰਦਾ, ਹੁਣ ਦਾੜੇ ਬਿਨਾਂ ਨਹੀਂ ਰਹਿੰਦਾ, ਛੱਡਦਾ ਨਹੀਂ ਤੈਨੂੰ ਬੂਕਰ ਦਾ, ਮੂੰਹ ਪੈ ਗਿਆ ਹਲਕੇ ਕੂਕਰ ਦਾ।
ਪੁੱਤ ਤੇਰਾ ਗਿੱਦੜ ਜੋ ਬਣਕਾ, ਪੁੱਤ ਤੇਰਾ ਗਿੱਦੜ ਜੋ ਬਣਕਾ, ਤੂੰ ਆਪ ਛੇਛੜੂ ਛਣਕਾ, ਧੀ ਮੇਰੀ ਜਿੱਥੋਂ ਦਾ ਮਣਕਾ, ਮੈਂ ਉਸੇ ਲੜੀ ਪਰੋ ਲੂੰਗਾ, ਪਹਿਲਾਂ ਹੱਥ ਤੇਰੇ ਧੋ ਲੂੰਗਾ।
ਡੇਰਾਂ ਦੀ ਖਾ ਕੇ ਪੂਜਾ, ਡੇਰਾਂ ਦੀ ਖਾ ਕੇ ਪੂਜਾ, ਮਾਰੀ ਗਈ ਅਕਲ ਬਸੂਜਾ, ਪੁੱਤ ਤੇਰਾ ਲਾਡਲਾ ਬੂਜਾ, ਮੈਂ ਉਸ ਨੂੰ ਹੀ ਫੜ ਰੋਲ ਸੁੱਟੂ, ਤੇਰੀ ਕਰਾਮਾਤ ਸਭ ਕੋਲ ਸੁੱਟੂ।
ਪੁੱਤ ਤੇਰਾ ਗਿੱਦੜ ਜੋ ਬਣਕਾ, ਤੂੰ ਆਪ ਛੇਛੜੂ ਛਣਕਾ, ਧੀ ਮੇਰੀ ਜਿੱਥੋਂ ਦਾ ਮਣਕਾ, ਮੈਂ ਉਸੇ ਲੜੀ ਪਰੋ ਲੂੰਗਾ, ਪਹਿਲਾਂ ਹੱਥ ਤੇਰੇ ਧੋ ਲੂੰਗਾ।
ਸਿੱਖਾਂ ਦੀ ਚਿੱਠੀ ਪੜ੍ਹ ਕੇ ਤੂੰ ਬੈਠ ਗਿਆ ਸੈਂ ਅੜ ਕੇ, ਹੁਣ ਤੈਨੂੰ ਛਡਾਲਣ ਲੜ ਕੇ, ਉਹ ਆਪ ਦੌੜ ਗਏ ਕਿਧਰੇ ਨੂੰ ਤੇ ਤੈਨੂੰ ਵਸਾ ਕੇ ਸਿਧਰੇ ਨੂੰ।
ਉਹ ਜਦ ਮੋਰੀ ਮਕਿਆ ਮੈਂ ਤੈਨੂੰ, ਤੂੰ ਗੱਲਾਂ ਲਿਖੀਆਂ ਮੈਨੂੰ, ਤੂੰ ਜਾਣਿਆ ਜਰਾ ਨਾ ਪੈਣੂ, ਹੁਣ ਕਰ ਲੈ ਰੀਸ ਚੁਬਾਰੇ ਦੀ, ਤੂੰ ਮੋਰੀ ਰਹਿ ਗਿਆ ਗਾਰੇ ਦੀ।